ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਬਹੁਤ ਹੀ ਮਹਾਨ ਤੇ ਪਵਿੱਤਰ ਧਰਤੀ ਉੱਤੇ ਖੜ੍ਹੇ ਹਾਂ। ਇਹ ਧਰਤੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਿੰਡ ਮੂਲੋਵਾਲ, ਇੱਥੇ ਹਰ ਮਹੀਨੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ। ਸੋ ਬਹੁਤ ਸਾਰੀ ਸੰਗਤ ਦੂਰ ਦਰਾਡਿਓਂ, ਲਾਗੇ ਪਿੰਡਾਂ ਤੋਂ ਦਰਸ਼ਨ ਕਰਨ ਦੇ ਲਈ ਪਹੁੰਚਦੀ ਹੈ। ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਵਰ ਵੀ ਦਿੱਤਾ ਸੀਗਾ ਵੀ ਜੋ ਵੀ ਇਨਸਾਨ ਮੱਸਿਆ ਨੂੰ ਇਸ਼ਨਾਨ ਕਰੇਗਾ, ਸੋ ਉਹਦੇ ਸਾਰੇ ਦੁੱਖ ਤਕਲੀਫਾਂ ਜਿਹੜੀਆਂ ਦੂਰ ਹੋ ਜਾਣਗੀਆਂ। ਇਸ ਨਗਰ ਨੂੰ ਵੀ ਵਰ ਆ। ਸੋ ਅੱਗੇ ਤੁਹਾਨੂੰ ਇਤਿਹਾਸ ਜੋ ਬੋਰਡ ਦੇ ਉੱਤੇ ਲਿਖਿਆ ਹੋਇਆ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ, ਤੁਹਾਡੀ ਨਜ਼ਰ ਮਰਵਾਵਾਂਗੇ। ਸੋ ਆਜੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਹੈ ਇਤਿਹਾਸ ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਤੇ ਦਸਵੀਂ ਪਾਤਸ਼ਾਹੀ, ਪਿੰਡ ਮੂਲੋਵਾਲ, ਜ਼ਿਲ੍ਹਾ ਸੰਗਰੂਰ। ਸਾਧ ਸੰਗਤ ਜੀ, ਗੁਰਦੁਆਰਾ ਸ੍ਰੀ ਮੰਜੀ ਸਾਹਿਬ ਮੂਲੋਵਾਲ, ਜਿੱਥੇ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਅਤੇ ਦਸਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਆਪ ਪਹੁੰਚ ਕੇ ਨਗਰ ਨੂੰ ਬਖਸ਼ਿਸ਼ਾਂ ਕੀਤੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਲਵੇ ਦੀ ਫੇਰੀ ਦੌਰਾਨ ਮੂਲੋਵਾਲ ਪਹੁੰਚ ਕੇ ਇੱਥੋਂ ਦੇ ਖਾਰੇ ਪਾਣੀ ਨੂੰ ਮਿੱਠਾ ਕੀਤਾ। ਸੋ ਉਹ ਵੀ ਸੁਸ਼ੋਭਿਤ ਹੈ ਪਿੰਡ ਦੇ ਵਿੱਚ। ਸੋ ਬੇਅੰਤ ਦਾ ਬਖਸ਼ਿਸ਼ਾਂ ਕੀਤੀਆਂ। ਗੁਰੂ ਸਾਹਿਬ ਇੱਥੇ ਚਾਰ ਦਿਨ ਰਹੇ। ਜਿਸ ਛੱਪੜੀ 'ਚ ਗੁਰੂ ਸਾਹਿਬ ਇਸ਼ਨਾਨ ਕਰਦੇ ਸਨ, ਉਸ ਛੱਪੜੀ ਨੂੰ ਵਰ ਦਿੱਤਾ। ਸੋ ਇਸ 'ਚ ਮੱਸਿਆ ਇਸ਼ਨਾਨ ਕਰੇਗਾ, ਉਸਦੇ ਸਭ ਦੁੱਖ ਦੂਰ ਹੋਣਗੇ। ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਦਾ ਭਰੋਸਾ ਦੇਖਣ ਲਈ ਉੱਚ ਦੇ ਪੀਰ ਬਣ ਕੇ ਮਾਛੀਵਾੜਿਓਂ ਚੱਲੇ ਆਲਮਗੀਰ ਮਾਨ ਸਿੰਘ ਦੇ ਭਾਈ ਨਿਗਾਹੀ ਸਿੰਘ ਦੇ ਪਾਸ ਪਹੁੰਚੇ, ਜਿਸ ਨੇ ਗੁਰੂ ਸਾਹਿਬ ਨੂੰ ਆਪਣਾ ਵਧੀਆ ਘੋੜਾ ਦਿੱਤਾ, ਜਿਸ ਤੇ ਸਵਾਰ ਹੋ ਕੇ ਗੁਰੂ ਸਾਹਿਬ ਰਾਏਕੋਟ ਨੂੰ ਚਲੇ ਗਏ। ਉੱਥੋਂ ਪਤਾ ਲੱਗਿਆ ਕਿ ਗੁਰੂ ਨੂੰ ਘੋੜਾ ਦੇਣ ਦੇ ਦੋਸ਼ ਵਿੱਚ ਨਿਗਾਹੀ ਸਿੰਘ ਦਾ ਟੱਬਰ ਮੁੰਡੇ ਤੇ ਭੈਣ ਦਾ ਕਤਲ ਕਰ ਦਿੱਤਾ, ਪਰ ਨਿਗਾਹੀ ਸਿੰਘ ਬਚ ਕੇ ਆਪਣੇ ਨਾਨਕੇ ਪਿੰਡ ਮੂਲੋਵਾਲ ਆ ਗਿਆ। ਗੁਰੂ ਸਾਹਿਬ ਆਪਣੇ ਸਿੰਘਾਂ ਨੂੰ ਮਿਲਣ ਲਈ ਮੂਲੋਵਾਲ ਆਏ, ਧੀਰਜ ਵਰ ਦਿੱਤੇ, ਬਖਸ਼ਿਸ਼ਾਂ ਕੀਤੀਆਂ ਤੇ ਪਿੰਡ ਤਾਰਿਆ ਤੇ ਤਾਂ ਨਾਨਕੇ ਵੀ ਤਾਰ ਦਿੱਤੇ। ਨੌਵੇਂ ਗੁਰੂ ਸਾਹਿਬ ਨੇ ਆਪਣੇ ਹਸਤ ਕਮਲਾਂ ਨਾਲ ਮੰਜੀ ਸਾਹਿਬ ਬਣਾਈ, ਜੋ ਕਿ ਗੁਰੂ ਕੇ ਦਰਬਾਰ ਵਿੱਚ ਸੁਸ਼ੋਭਿਤ ਹੈ, ਤੇ ਨਗਰ ਨੂੰ ਆਪਣੀ ਨਗਰੀ ਦੇ ਨਾਮ ਨਾਲ ਨਵਾਜਿਆ। ਦਸਵੇਂ ਗੁਰੂ ਨੇ ਬਖਸ਼ਿਸ਼ਾਂ ਕੀਤੀਆਂ ਕਿ ਪੰਦਰਾਂ ਪੋਹ ਦੇ ਦਿਨ ਆਪ ਹਾਜ਼ਰ ਹੋਵਾਂਗੇ, ਕੋਈ ਬੇਅਦਬੀ ਨਾ ਕਰਨੀ। ਇਹ ਸੰਖੇਪ ਇਤਿਹਾਸ ਨੌਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਵੱਲੋਂ ਬਖਸ਼ੇ ਹੋਏ ਹੁਕਮਨਾਮਾ ਸਾਹਿਬ, ਤਵਾਰੀਖ ਗੁਰੂ ਖਾਲਸਾ, ਗੁਰੂ ਪ੍ਰਤਾਪ, ਸੂਰਜ ਪ੍ਰਕਾਸ਼ ਗ੍ਰੰਥ, ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਦੇ ਆਧਾਰਿਤ ਹੈ। ਇਸ ਸਥਾਨ ਤੇ ਜੋ ਸਰਧਾ ਨਾਲ ਆ ਕੇ ਮੱਸਿਆ ਇਸ਼ਨਾਨ ਕਰਦੇ ਹਨ, ਉਹਨਾਂ ਸੰਗਤਾਂ ਦੇ ਸਭ ਦੁੱਖ ਕਲੇਸ਼ ਦੂਰ ਹੋ- ਹੁੰਦੇ ਹਨ ਅਤੇ ਸਭ ਭਾਵਨਾ ਭਾਵਨਾਵਾਂ ਗੁਰੂ ਸਾਹਿਬ ਪੂਰਨ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।